ਗ੍ਰੈਜੂਏਟ ਹੋਣ ਦੇ ਬਾਵਜੂਦ ਇੱਕ ਸੜਕ ਦੇ ਕਿਨਾਰੇ ਤੇ ਕਾਰਟ ਲਗਾ ਕੇ ਕੰਮ ਕਰ ਰਿਹਾ। ਭਾਜੀ, ਸਭ ਤੋਂ ਪਹਿਲੇ ਦੱਸੋ, ਇਸ ਸੈਟਅਪ ਲਾਉਣ ਦਾ ਦਿਮਾਗ 'ਚ ਆਈਡੀਆ ਕਿਸ ਤਰ੍ਹਾਂ ਆਇਆ?
ਬੇਸਿਕਲੀ ਮੈਂ ਬੀਬੀਏ ਕੀਤੀ ਆ ਮਾਰਕੀਟਿੰਗ ਦੇ ਵਿੱਚੋਂ ਨਾ, ਸਾਈ ਕਾਲਜ Amritsar ਮਾਨਾ ਵਾਲੇ ਤੋਂ।
ਇਸ ਸਮੇਂ ਤੁਸੀਂ ਕਾਰਟ ਲਗਾਈ ਹੈ, ਮਨ 'ਚ ਕਿਤੇ ਸ਼ਰਮ ਤੇ ਨਹੀਂ ਮਹਿਸੂਸ ਕਰਦੇ ਕਿ ਸੜਕ ਦੇ ਕਿਨਾਰੇ ਤੇ ਆਪਾਂ ਕਾਰਟ ਲਗਾਈ ਹੈ ਕਿ ਇੰਨੀ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ?
ਮੇਰੇ ਫਾਦਰ ਸਾਹਿਬ ਡਿਫੈਂਸ ਦੇ ਵਿੱਚ ਹੈਗੇ, ਬੀਐਸਐਫ 'ਚ ਨੇ, ਤੇ ਐਕਚੁਅਲੀ ਸਾਡੇ ਅੰਦਰ ਉਹ ਕਲਚਰ ਹੀ ਨਹੀਂ ਹੈਗਾ ਸੀ ਫੈਮਿਲੀ ਦੇ ਵਿੱਚ ਕਿ ਬਾਹਰ ਜਾਣਾ ਹੈ ਆਪਾਂ। ਬੇਸਿਕਲੀ ਬਾਹਰ ਰਿਸ਼ਤੇਦਾਰ ਤੇ ਦੋਸਤ ਨਹੀਂ ਨਾ ਵੇਖਦੇ ਪਏ, ਉਹ ਸ਼ਰਮ ਨਹੀਂ ਹੈਗੀ, ਤੇ ਇੱਥੇ ਉਹ ਸ਼ਰਮ ਹੈਗੀ ਆ ਕਿ ਹਾਂ, ਉਹ ਮੇਰਾ ਯਾਰ ਹੈਗਾ ਯਾਰ, ਉਹ ਮੇਰੇ ਨਾਲ ਗੱਡੀ 'ਚ ਕੱਲ ਬੈਠਾ ਸੀ ਤੇ ਅੱਜ ਉਹ ਮੈਨੂੰ ਕਹੂਗਾ, ਯਾਰ ਤੂੰ ਆਹ ਸਾਈਡ ਤੇ ਕਾਰਟ ਲਾਉਂਦੇ ਆ।
ਦੋਸਤੋ, ਪੜ੍ਹਾਈ ਲਿਖਾਈ ਕਰਦਿਆਂ ਅੱਧੀ ਉਮਰ ਲੰਘ ਜਾਂਦੀ ਹੈ ਨੌਜਵਾਨਾਂ ਦੀ। ਜੇਕਰ ਗੱਲ ਕਰੀਏ ਪੈਸਿਆਂ ਦੀ ਤਾਂ ਘਰਦਿਆਂ ਦੇ ਪੈਸੇ ਵੀ ਚੰਗੇ ਜਿਹੜੇ ਲੱਗ ਜਾਂਦੇ ਨੇ, ਪਰ ਜਦੋਂ ਬੰਦਾ ਗ੍ਰੈਜੂਏਟ ਕਰ ਲੇ ਤਾਂ ਕੰਮ ਕਰਨ ਤੋਂ ਥੋੜ੍ਹਾ ਗੁਰੇਜ਼ ਕਰਦਾ ਹੈ, ਜਦੋਂ ਵਧੀਆ ਨੌਕਰੀ ਨਾ ਮਿਲੇ ਤਾਂ। ਪੰਜਾਬ ਦੇ ਹਾਲਾਤ ਜਿਹੋ ਜਿਹੇ ਨੇ, ਤੁਹਾਨੂੰ ਪਤਾ ਹੀ ਹੈ ਕਿ ਬੇਰੁਜ਼ਗਾਰੀ ਜਿਹੜੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਉੱਥੇ ਹੀ ਗੱਲ ਕਰਾਂਗੇ, ਇੱਕ ਸਾਡੇ ਨਾਲ ਵੀਰ ਹੈ ਮਨਪ੍ਰੀਤ ਸਿੰਘ, ਜਿਹੜਾ ਕਿ ਗ੍ਰੈਜੂਏਟ ਹੋਣ ਦੇ ਬਾਵਜੂਦ ਇੱਕ ਸੜਕ ਦੇ ਕਿਨਾਰੇ ਤੇ ਕਾਰਟ ਲਗਾ ਕੇ ਕੰਮ ਕਰ ਰਿਹਾ, ਤਾਂ ਕੰਮ ਵੀ ਬਹੁਤ ਵਧੀਆ, ਗਰਮੀਆਂ ਦੇ ਵਿੱਚ ਲੋਕਾਂ ਨੂੰ ਜਿਹੜਾ ਗਰਮੀ ਤੋਂ ਰਾਹਤ ਦਿੱਤੀ ਜਾ ਰਹੀ ਹੈ। ਪਰ ਤੁਹਾਨੂੰ ਖਾਸੀਅਤ ਦੱਸਣਾ ਚਾਹਾਂਗੇ ਕਿ ਜਿਹੜੀ ਅੰਬ ਦੀ ਲੱਸੀ ਤਿਆਰ ਕੀਤੀ ਜਾਂਦੀ ਹੈ, ਇੱਕ ਲੱਸੀ ਤਾਂ ਤੁਸੀਂ ਪੀਤੀ ਹੋਏਗੀ, ਪਰ ਇਸ ਦੇ ਵਿੱਚ ਜਿਹੜੇ ਅੰਬ ਪਾਏ ਗਏ ਨੇ, ਅੰਬ ਦੇ ਫਲੇਵਰ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਹੈ, ਇਸ ਦੇ ਕੀ ਕੀ ਫਾਇਦੇ ਨੇ, ਕਿਸ ਤਰੀਕੇ ਨਾਲ ਦਿਮਾਗ 'ਚ ਆਈਡੀਆ ਆਇਆ, ਕਿਸ ਤਰੀਕੇ ਨਾਲ ਸੜਕ ਦੇ ਕਿਨਾਰੇ ਤੇ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ, ਕਿਉਂਕਿ ਪੜ੍ਹ ਪੜ੍ਹਨ ਲਿਖਣ ਤੋਂ ਬਾਅਦ ਜਿਹੜਾ ਹਰ ਇਨਸਾਨ ਸੋਚਦਾ ਹੈ ਕਿ ਵਧੀਆ ਨੌਕਰੀ ਮਿਲੇ, ਸੜਕ ਦੇ ਕਿਨਾਰੇ ਕੰਮ ਕਰਨ ਤੋਂ ਜਿਹੜਾ ਬਹੁਤ ਪਰਹੇਜ਼ ਕਰਦਾ ਹੈ, ਕਿਉਂਕਿ ਕਿਤੇ ਨਾ ਕਿਤੇ ਮਨ 'ਚ ਹੋ ਜਾਂਦਾ ਹੈ ਕਿ ਮੈਂ ਇੰਨਾ ਪੜ੍ਹਾਈ ਲਿਖਾਈ ਕੀਤੀ, ਇੰਨਾ ਟਾਈਮ ਲਾਇਆ, ਘਰਦਿਆਂ ਦਾ ਪੈਸਾ ਲੱਗਾ, ਤਾਂ ਕੰਮਕਾਜ ਕੁਝ ਵਧੀਆ ਮਿਲ ਜਾਂਦਾ, ਵਧੀਆ ਜ਼ਿਆਦਾ ਹੋ ਜਾਂਦਾ ਕੰਮਕਾਜ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ, ਸਭ ਤੋਂ ਪਹਿਲੇ ਦੱਸੋ, ਇਸ ਸੈਟਅਪ ਲਾਉਣ ਦਾ ਦਿਮਾਗ 'ਚ ਆਈਡੀਆ ਕਿਸ ਤਰ੍ਹਾਂ ਆਇਆ?
ਦਿਮਾਗ 'ਚ ਆਈਡੀਆ ਭਾਈ ਸ਼ੁਰੂ ਤੋਂ ਹੈਗਾ ਸੀ ਕਿ ਚਲੋ ਇੱਕ ਛੋਟਾ ਸਟਾਰਟਅਪ ਕਰਨਾ ਆ, ਤੇ ਤਾਂ ਮੈਂ ਆਪਣਾ ਸਟਾਰਟਅਪ ਕਰ ਲਿਆ ਬਸ। ਇਹ ਹੁਣ ਵਾਹਿਗੁਰੂ ਦੀ ਮਰਜ਼ੀ ਸੀ ਕਿ ਆਹ ਸਟਾਰਟਅਪ ਕਰਨਾ ਸੀ ਤੇ ਉਹਨੇ ਕਰਾਤਾ।
ਭਾਜੀ, ਪੜ੍ਹੇ ਕਿੱਥੋਂ ਤੱਕ ਜੇ, ਪੂਰੀ ਕੀ ਕਿਹੜੀ ਡਿਗਰੀ ਕੀਤੀ ਆ, ਕਿੰਨੇ ਸਾਲ ਲਾਏ, ਕਿੰਨੇ ਲੱਗਦਾ ਘਰਦਿਆਂ ਦੇ ਪੈਸੇ ਲੱਗੇ ਹੋਣਗੇ?
ਬੇਸਿਕਲੀ ਮੈਂ ਬੀਬੀਏ ਕੀਤੀ ਆ ਮਾਰਕੀਟਿੰਗ ਦੇ ਵਿੱਚੋਂ ਨਾ, ਸਾਈ ਕਾਲਜ Amritsar ਮਾਨਾ ਵਾਲੇ ਤੋਂ। ਮੈਂ ਉੱਥੋਂ ਆਪਣੀ ਬੀਬੀਏ ਕੰਪਲੀਟ ਕੀਤੀ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਸ ਤੋਂ ਬਾਅਦ ਮੈਂ ਜੌਬ ਸਟਾਰਟ ਕੀਤੀ ਆ ਪ੍ਰਾਈਵੇਟ।
ਤੇ ਜਦੋਂ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ, ਹੁਣ ਇਸ ਸਮੇਂ ਤੁਸੀਂ ਕਾਰਟ ਲਗਾਈ ਹੈ, ਮਨ 'ਚ ਕਿਤੇ ਸ਼ਰਮ ਤੇ ਨਹੀਂ ਮਹਿਸੂਸ ਕਰਦੇ ਕਿ ਸੜਕ ਦੇ ਕਿਨਾਰੇ ਤੇ ਇੱਕ ਆਪਾਂ ਕਾਰਟ ਲਗਾਈ ਹੈ ਕਿ ਇੰਨੀ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ?
ਬੇਸਿਕਲੀ ਸ਼ਰਮ ਅ, ਕਰਦੇ ਆ, ਪੰਜਾਬੀ ਕਰਦੇ ਆ ਡੈਫੀਨੇਟਲੀ। ਮੈਨੂੰ ਵੀ ਆਈ ਹੈ ਸ਼ਰਮ, ਕੋਈ ਦੇਖਦਾ ਹੈ ਤੇ ਕੋਈ ਬੋਲਦਾ ਯਾਰ ਆਹ ਕੀ ਆ। ਸਟਾਰਟਿੰਗ ਦੇ ਵਿੱਚ ਨਾਲ ਰਿਸਪੌਂਸ ਵੀ ਥੋੜਾ, ਹੁਣ ਚਲੋ ਥੋੜਾ ਰਿਸਪੌਂਸ ਵਧੀਆ ਮਿਲਿਆ। ਸਟਾਰਟਿੰਗ 'ਚ ਥੋੜਾ ਰਿਸਪੌਂਸ ਘੱਟ ਸੀ ਤੇ ਥੋੜਾ ਜਿਹਾ ਬੰਦੇ ਨੂੰ ਅੰਦਰੋਂ ਡੀਮੋਟੀਵੇਟ ਹੁੰਦਾ ਕਿ ਮੈਂ ਥੋੜਾ ਜਿਹਾ ਆਹ ਵਾਲਾ ਕੰਮ ਵੀ ਕਰਦਾ ਪਿਆ ਮਿਹਨਤ ਦਾ, ਬਟ ਰਿਸਪੌਂਸ ਨਹੀਂ ਮਿਲਦਾ ਪਿਆ। ਬਟ ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਤੇ ਥੋੜੀ ਮਿਹਰ ਹੋਈ ਹੈ ਹੁਣ, ਤੇ ਜਿੰਨਾ ਮੰਨ ਲਓ ਓਨਾ ਨਿਕਲ ਜਾਂਦਾ ਮੇਰਾ।
ਅੱਛਾ ਭਾਜੀ, ਜੇਕਰ ਗੱਲ ਕਰੀਏ ਕਿਸ ਤਰ੍ਹਾਂ ਦੇ ਰੁਜ਼ਗਾਰ, ਮਤਲਬ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ? ਸਵੇਰੇ ਕਿਹੜਾ ਕੰਮ ਸ- ਉੱਠ ਕੇ ਸਭ ਤੋਂ ਪਹਿਲੇ ਕਰਨਾ ਪੈਂਦਾ ਜੇ ਤੇ ਤੁਹਾਨੂੰ ਤੰਗੀ ਹੁੰਦੀ ਹੈ ਉਹ ਸਵੇਰੇ ਉੱਠ ਕੇ ਹੀ ਕੰਮ?
ਬੇਸਿਕਲੀ ਤੰਗੀ ਨਹੀਂ ਹੈ ਇਹ, ਇਹ ਹੁਣ ਅ, ਆਪਣਾ ਇਸ ਕੰਮ ਦਾ ਵਰਕ ਹੈਗਾ ਜਿਹੜਾ ਹੈਗਾ, ਉਹ ਪਾਰਟ ਹੈਗਾ।
ਆਦਤ ਪੈ ਗਈ ਹੈ।
ਤੇ ਉਹਨੂੰ ਮੈਂ ਬੇਸਿਕਲੀ ਸਵੇਰੇ ਉੱਠਦਾ ਛੇ ਵਜੇ ਤੇ ਉਹ ਰੂਟੀਨ ਚਾਲੂ ਹੋ ਜਾਂਦੀ ਆ। ਆਪਣਾ ਦਹੀਂ ਨੂੰ ਫਰਿੱਜ ਦੇ ਵਿੱਚ ਲਾਣਾ, ਜਿਹੜਾ ਰਾਤ ਜਮਾਇਆ ਹੁੰਦਾ ਉਹਨੂੰ ਚੁੱਕ ਕੇ ਦਹੀਂ ਨੂੰ ਜਿਹੜਾ ਫਰਿੱਜ ਦੇ ਵਿੱਚ ਲਾਉਣਾ ਹੈ। ਉਹ ਤੋਂ ਬਾਅਦ ਬਰਫ਼ ਲੈ ਕੇ ਆਉਣੀ ਆ, ਚੀਨੀ ਇਕੱਠੀ ਕਰਨੀ ਆ, ਅੰਬ ਕੱਟਣੇ ਆ ਵਿੱਚ ਜਿਹੜੇ ਪਾਉਣਾ ਹੈ। ਉਹ ਤਿਆਰੀ ਕਰਦੇ ਕਰਦੇ ਮੈਨੂੰ ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਆ।
ਜੇਕਰ ਗੱਲ ਕਰੀਏ ਜਿਸ ਵੇਲੇ ਆਪਣੀ Graduation ਤੁਸੀਂ ਕੰਪਲੀਟ ਕੀਤੀ, ਹਰ ਹੁਣ ਪੰਜਾਬੀਆਂ ਦੀ ਜੇਕਰ ਗੱਲ ਕਰੀਏ ਇੱਕੋ ਡ੍ਰੀਮ ਹੁੰਦਾ ਸੀ, ਉਹ ਤੇ ਬਾਰ੍ਹਵੀਂ ਤੋਂ ਬਾਅਦ ਹੀ ਲੈਂਦੇ ਨੇ, ਤੇ ਤੁਹਾਡੇ ਦਿਮਾਗ 'ਚ ਨਹੀਂ ਹੈ ਕਿ ਆਪਾਂ ਵੀ ਬਾਹਰ ਜਾਈਏ, ਸੈੱਟ ਹੋਈਏ?
ਬੇਸਿਕਲੀ ਮੈਂ ਆਪਣੇ ਫਾਦਰ ਸਾਹਿਬ ਦੇ ਨਾਲ ਰਿਹਾ। ਮੇਰੇ ਫਾਦਰ ਸਾਹਿਬ ਡਿਫੈਂਸ ਦੇ ਵਿੱਚ ਹੈਗੇ, ਬੀ ਐਸ ਐਫ 'ਚ ਨੇ। ਤੇ ਐਕਚੁਅਲੀ ਸਾਡੇ ਅੰਦਰ ਉਹ ਕਲਚਰ ਹੀ ਨਹੀਂ ਹੈਗਾ ਸੀ ਫੈਮਿਲੀ ਦੇ ਵਿੱਚ ਕਿ ਬਾਹਰ ਜਾਣਾ ਹੈ ਆਪਾਂ, ਤੇ ਮੈਨੂੰ ਵੀ ਨੌਲੇਜ ਨਹੀਂ ਸੀ ਕਿ ਬਾਹਰ ਦੀ ਕੁਛ ਜਾਣਾ ਜਾਂ ਨਹੀਂ ਜਾਣਾ। ਬਟ ਹਾਂ, ਅੰਮ੍ਰਿਤਸਰ 'ਚ ਜਦੋਂ ਮੈਂ ਆਇਆ, ਮੈਨੂੰ ਪਤਾ ਚੱਲਿਆ ਕਿ ਲੋਕੀ ਸਾਰੇ ਹੀ ਬਾਹਰ ਜਾ ਰਹੇ ਨੇ ਕਿ ਹਾਂ ਆਪਾਂ ਬਾਹਰ ਜਾਣਾ ਹੈ, ਬਾਹਰ ਜਾਣਾ ਹੈ। ਮੇਰੀ ਫੈਮਿਲੀ ਦੇ ਵਿੱਚੋਂ ਵੀ ਕੋਈ ਰਿਸ਼ਤੇਦਾਰ ਗਏ ਨੇ ਬਾਹਰ, ਬਟ ਉਹ ਮੈਨੂੰ ਸਿਚੁਏਸ਼ਨ ਦੱਸਦੇ ਨੇ ਕਿ ਇੱਥੋਂ ਦੀ ਸਿਚੁਏਸ਼ਨ ਕੀ ਆ। ਲੋਕੀ ਜਿਹੜੇ ਬਾਹਰ ਜਾਂਦੇ ਆਪਣੀ ਸਿਚੁਏਸ਼ਨ ਨਹੀਂ ਦੱਸਦੇ, ਉੱਥੋਂ ਦੀ ਸਿਚੁਏਸ਼ਨ ਬਹੁਤ ਖਰਾਬ ਹੈਗੀ ਆ, ਕੰਮ ਨਹੀਂ ਮਿਲਦਾ। ਲੋਕੀ ਬੇਸਿਕਲੀ ਉਹ ਉਹ ਵੀ ਵਰਕ ਹੀ ਕਰਦੇ ਉੱਥੇ, ਲੇਬਰ ਹੀ ਕਰਦੇ ਆ। ਹਾਂ, ਲੇਬਰ ਉਹਨਾਂ ਦੀ ਵੇਜਿਸ ਜ਼ਿਆਦਾ ਹੋ ਜਾਂਦੀ ਆ। ਤੇ ਮੇਰਾ ਸ਼ੁਰੂ ਤੋਂ ਮਨ ਨਹੀਂ ਹੈਗਾ ਸੀ, ਫਾਦਰ ਸਾਹਿਬ ਜੇ ਘੱਲਣਾ ਸੀ ਤੇ ਮੈਨੂੰ ਵੀ ਘੱਲ ਸਕਦੇ ਸੀ, ਸਾਡੇ ਕੋਲ ਪੈਸੇ ਵੀ ਹੈਗੇ ਸੀ ਕਿ ਹਾਂ ਨਹੀਂ ਫਾਦਰ ਸਾਹਿਬ ਪੈਸੇ ਲਾ ਵੀ ਸਕਦੇ ਸੀ ਕਿ ਮੈਂ ਜਾਵਾਂ, ਪਰ ਮੇਰੇ ਮਨ ਦੇ ਵਿੱਚ ਹੈਗਾ ਨਹੀਂ ਸੀ ਬਾਹਰ ਜਾਣਾ। ਈਵਨ ਮੈਂ ਪਾਸਪੋਰਟ ਵੀ ਨਹੀਂ ਬਣਾਇਆ ਆਪਣਾ ਅਜੇ ਤੱਕ
ਕੀ ਲੱਗਦਾ ਇੱਥੇ ਕੰਮ ਕਰਨ ਤੋਂ ਗੁਰੇਜ਼ ਕਰਦੇ ਨੇ, ਮਿਹਨਤ ਕਰਨ ਤੋਂ, ਸੜ- ਜਿਸ ਤਰ੍ਹਾਂ ਕਿ ਕਰ ਲਈ ਹੋ ਜਾਂਦਾ, ਪਰ ਬਾਹਰ ਜਾ ਕੇ ਉਹਨਾਂ ਨੂੰ ਕਰਨਾ ਪੈਂਦਾ ਹੈ, ਤਾਂ ਕੀ ਉਹਨਾਂ ਨੂੰ ਪਹਿਲੇ ਨਹੀਂ ਚਾਹੀਦਾ ਕਿ ਇੱਥੇ ਹੀ ਕੰਮ ਕਰ ਲੈਂਦੇ, ਵਧੀਆ ਹੋ ਜਾਂਦਾ ਤੁਹਾਡੇ ਵਾਂਗੂ ਹੀ?
ਜੀ। ਬੇਸਿਕਲੀ ਬਾਹਰ ਰਿਸ਼ਤੇਦਾਰ ਤੇ ਦੋਸਤ ਨਹੀਂ ਨਾ ਵੇਖਦੇ ਪਏ, ਉਹ ਸ਼ਰਮ ਨਹੀਂ ਹੈਗੀ। ਤੇ ਇੱਥੇ ਉਹ ਸ਼ਰਮ ਹੈਗੀ ਆ ਕਿ ਹਾਂ ਉਹ ਮੇਰਾ ਯਾਰ ਹੈਗਾ ਯਾਰ, ਉਹ ਮੇਰੇ ਨਾਲ ਗੱਡੀ 'ਚ ਕੱਲ੍ਹ ਬੈਠਾ ਸੀ ਤੇ ਅੱਜ ਉਹ ਮੈਨੂੰ ਕਹੂਗਾ ਯਾਰ ਤੂੰ ਆਹ ਸਾਈਡ ਤੇ ਕਾਟ ਲਾਉਂਦੇ ਆ, ਤੇ ਬੇਸਿਕਲੀ ਉਹਨੇ ਰੋਟੀ ਵੀ ਨਹੀਂ ਦੇਣੀ ਤੁਹਾਨੂੰ, ਉਹਨੇ ਸਿਰਫ ਤਾਨੇ ਦੇਣੇ ਆ ਤੁਹਾਨੂੰ, ਰੋਟੀ ਨਹੀਂ ਦੇਣੀ। ਰੋਟੀ ਦੇਣ ਵਾਸਤੇ ਤੁਹਾਨੂੰ ਆਪਣਾ ਹੀ ਕੰਮ ਕਰਨਾ ਪੈਣਾ ਹੈ ਤੇ ਆਪਣੀ ਮਿਹਨਤ ਦਾ ਕੰਮ ਕਰਨਾ ਪੈਣਾ ਹੈ। ਤੇ ਇਹ 'ਚ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ। ਬੇਸਿਕਲੀ ਤੁਸੀਂ ਇਹ ਕੰਮ ਕਰਦੇ ਪਏ ਜੋ ਆਹ ਆਪਣੇ ਜਿਹੜੇ ਵੀਰ ਭਰਾ ਬਾਹਰੋਂ ਆਏ ਆ, ਬੇਸਿਕਲੀ ਦਸ ਦਸ ਦਿਨ ਦੀ ਆਪਣਾ ਉਹਨਾਂ ਦੀ ਤਾਂ ਹੈਗੀ ਆ ਆਪਣਾ ਜਿਹੜੀ ਕਰਦੇ ਪਏ ਆ ਸੇਲ ਕਰਦੇ ਪਏ, ਦਸ ਦਸ ਹਜ਼ਾਰ ਦੀ ਦਿਨ ਦੀ ਸੇਲ ਹੈਗੀ ਉਹਨਾਂ ਦੀ। ਤੇ ਜੋ ਕਰ ਸਕਦੇ ਆ, ਆਪਾਂ ਕਿਉਂ ਨਹੀਂ ਕਰ ਸਕਦੇ ਯਾਰ, ਕੀ ਮਾੜਾ ਇਹਦੇ 'ਚ?
ਤਾਂ ਜਿਸ ਵੇਲੇ ਸ਼ੁਰੂ ਕੀਤਾ ਤਾਂ ਕਨਸੈਪਟ ਕਿਸ ਤੋਂ ਮਾਈਂਡ 'ਚ ਲਿਆਂਦਾ? ਕਿਉਂਕਿ ਕਨਸੈਪਟ ਬਹੁਤ ਜ਼ਰੂਰੀ ਹੈ, ਕਿਉਂਕਿ ਡਿਫਰੈਂਟ ਚੀਜ਼ ਉੱਤੋਂ ਜੇਕਰ ਗੱਲ ਗਰਮੀਆਂ ਚੱਲਦੀਆਂ ਪਈਆਂ ਨੇ, ਆਮ ਤੌਰ ਤੇ ਸੜਕਾਂ ਦੇ ਉੱਤੇ ਸ਼ਰਧਾਈ ਵਿਖੇਗੀ ਤੁਹਾਨੂੰ, ਨਿੰਬੂ ਪਾਣੀ, ਸ਼ਿਕੰਜਵੀ। ਆਹ ਕਨਸੈਪਟ ਕਿਸ ਤਰ੍ਹਾਂ ਸੋਚਿਆ ਮਨ 'ਚ?
ਕਨਸੈਪਟ ਬੇਸਿਕਲੀ ਮੇਰਾ ਮਨ ਹੈਗਾ ਸੀ, ਡੇਢ ਦੋ ਮਹੀਨੇ ਦਾ ਮਨ ਚੱਲਦਾ ਪਿਆ ਸੀ ਕਿ ਲੱਸੀ ਦਾ ਸਟਾਰਟਅਪ ਕਰੀਏ, ਬਟ ਨਾਰਮਲ ਲੱਸੀ ਜਿਹੜੀ ਹੈਗੀ ਆ ਉਹ ਹਰ ਜਗ੍ਹਾ ਮਿਲ ਜਾਂਦੀ ਤੁਹਾਨੂੰ, ਤੇ ਮੈਂ ਸੋਚਿਆ ਸੀ ਕਿ ਕਿਉਂ ਨਾ ਇਹ 'ਚ ਥੋੜ੍ਹਾ ਜਿਹਾ ਟਵਿਸਟ ਕੀਤਾ ਜਾਵੇ। ਬੇਸਿਕਲੀ ਮੈਂ ਮੈਂਗੋ ਲੱਸੀ ਪਹਿਲਾਂ ਵੀ ਪੀਤੀ ਆ, ਮੈਂ ਟਰਾਈ ਕੀਤੀ ਆ, ਤੇ ਮੈਨੂੰ ਇਹਦਾ ਟੇਸਟ ਜਿਹੜਾ ਯੂਨੀਕ ਲੱਗਦਾ, ਵਿੱਚ ਲੱਸੀ ਦਾ ਫਲੇਵਰ ਆਉਂਦਾ, ਨਾਲ ਮੈਂਗੋ ਦਾ ਆਉਂਦਾ। ਬੇਸਿਕਲੀ ਤੁਹਾਨੂੰ ਇਦਾਂ ਲੱਗੂਗਾ ਕਿ ਮੈਂ ਲੱਸੀ ਵੀ ਪੀਣਾ ਪਿਆ ਤੇ ਮੈਂਗੋ ਸ਼ੇਕ ਵੀ ਪੀਣਾ ਪਿਆ। ਉਸ ਕਾਰਨ ਫਿਰ ਮੇਰਾ ਕੀ ਕਿ ਥੋੜ੍ਹਾ ਜਿਹਾ ਡਿਫਰੈਂਟ ਕਰੀਏ, ਤੇ ਇਸ ਲਈ ਮੈਂ ਅੰਮ੍ਰਿਤਸਰ ਦੇ ਵਿੱਚ ਆਹ ਸਟਾਰਟਅਪ ਕੀਤਾ ਮੈਂਗੋ ਲੱਸੀ ਦਾ।
ਜੇਕਰ ਆਮ ਤੌਰ ਤੇ ਅਸੀਂ ਕਿਸੇ ਕਾਰਟ ਤੇ ਖਲੋਈਏ, ਉੱਥੇ ਜੂਸਰ ਲੱਗਾ ਹੁੰਦਾ, ਜੂਸਰ ਦੇ ਵਿੱਚ ਮਿਕਸ ਕੀਤਾ ਜਾਂਦਾ ਸਭ ਕੁਝ। ਤੁਹਾਡੇ ਵੱਲੋਂ ਕਿਹੜੀ ਚੀਜ਼ ਵਰਤੀ ਜਾਂਦੀ?
ਬੇਸਿਕਲੀ ਮੈਂ ਚਾਟੀ ਦਾ ਯੂਜ਼ ਕਰਦਾ।
ਅੱਛਾ, ਇਹਦੇ ਫਾਇਦੇ ਕੀ ਕੀ ਨੇ? ਲਾਗੇ ਆ ਕੇ ਸਾਨੂੰ ਨਾਲ ਫਾਇਦੇ ਦੱਸੋ, ਕਿਸ ਤਰ੍ਹਾਂ ਵਰਕ।
ਦੇਖੋ, ਇਹਨੂੰ ਇਹਨੂੰ ਕਹਿੰਦੇ ਆ ਆਪਣਾ ਮਧਾਨੀ ਕਹਿੰਦੇ ਇਹਨੂੰ।
ਜੀ।
ਆਹ ਹੁੰਦੀ ਹੈ ਚਾਟੀ, ਆਹ ਹੁੰਦੀ ਹੈ ਨੀ। ਨੀ ਜਿਹੜੀ ਹੈ ਸਪੋਰਟ ਦਿੰਦੀ ਹੈ ਚਾਟੀ ਨੂੰ ਤਾਂ ਕਿ ਚਾਟੀ ਹਿੱਲੇ ਨਾ। ਤੇ ਬੇਸਿਕਲੀ ਇਹਦੇ ਵਿੱਚ ਜਿਹੜੀ ਆ ਆ ਜਿਹੜੀ ਮਧਾਨੀ ਹੈਗੀ ਆ, ਆ ਲੱਕੜ ਆ, ਆ ਲੋਹਾ ਆ, ਆ ਲੋਹਾ ਆਇਰਨ ਦਿੰਦਾ ਲੱਸੀ ਨੂੰ, ਤੇ ਲੱਕੜ ਦੇ ਵੀ ਆਪਣੇ ਗੁਣ ਹੁੰਦੇ ਆ। ਤੇ ਆ ਜਿਹੜਾ ਮਟਕੇ 'ਚ ਬਣਦਾ ਪਿਆ, ਮਿੱਟੀ ਦੇ ਮਟਕੇ ਦੇ ਵਿੱਚ ਬਣਦੀ ਪਈ ਹੈ ਲੱਸੀ, ਤੇ ਇਹ ਜਿਹੜੀ ਤਸੀਰ ਆ, ਲੱਸੀ ਦੀ ਤਸੀਰ ਨੂੰ ਠੰਡੀ ਰੱਖਦੀ ਆ।
ਜੇਕਰ ਮੈਂ ਗੱਲ ਕਰਾਂ ਇਹਦੀ, ਇਹ ਮੈਂ ਸਿਰਫ ਅਜੇ ਤੱਕ ਟੀਵੀਆਂ 'ਤੇ ਹੀ ਵੇਖੀ ਹੈ, ਅਸਲ 'ਚ ਨਹੀਂ ਵੇਖੀ।
ਓਕੇ,
ਤੇ ਇਹ ਤੁਹਾਨੂੰ ਲੱਗਾ ਨਹੀਂ ਕਿ ਮਸ਼ੀਨ 'ਚ ਹੀ ਕਰ ਲੈਣੀ ਚਾਹੀਦੀ ਹੈ, ਇਹ 'ਚ ਮਿਹਨਤ ਜ਼ਿਆਦਾ ਕਿਉਂਕਿ ਇਹਨੂੰ ਹੱਥ ਨਾਲ ਖਿੱਚਣਾ ਪੈਂਦਾ?
ਬੇਸਿਕਲੀ ਮਿਹਨਤ ਤੇ ਜ਼ਿਆਦਾ ਹੈਗੀ ਆ, ਬਟ ਚੀਜ਼ ਸਵਾਦ ਇਹਦੇ 'ਚ ਹੀ ਬਣਦੀ ਆ, ਨਾਲੇ ਤਸੀਰ ਲੱਸੀ ਦੀ ਠੰਡੀ ਚਾਟੀ ਹੀ ਕਰਦੀ ਆ। ਅਦਰਵਾਈਜ਼ ਲੱਸੀ ਦੀ ਤਸੀਰ ਠੰਡੀ ਨਹੀਂ ਹੁੰਦੀ। ਦਹੀਂ ਉੱਦਾਂ ਤਸੀਰ ਦੇ ਵਿੱਚ ਗਰਮ ਹੁੰਦਾ, ਬਟ ਜਦੋਂ ਚਾਟੀ ਦੇ ਵਿੱਚ ਬਣਾਉਂਦੇ ਆ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਆ।
ਜੀ, ਤਾਂ ਹੋਰ ਇਹਦੇ ਕੀ ਕੀ ਫਾਇਦੇ ਨੇ? ਕਿਉਂਕਿ ਤੁਸੀਂ ਹੁਣ ਗਰਮੀ ਤੋਂ ਰਾਹਤ ਦੇਣ ਦੇ ਨਾਲ ਨਾਲ ਇੱਕ ਉਹਨਾਂ ਨੂੰ ਕੁਦਰਤੀ ਜਿਹੜੇ ਗੁਣ ਜਿਹੜੀ ਚੀਜ਼ਾਂ ਦੇ ਨੇ ਉਹ ਵੀ ਦੇ ਰਹੇ ਜੇ, ਤਾਂ ਰਿਸਪੌਂਸ ਲੋਕਾਂ ਦਾ ਕਿਹੋ ਜਿਹਾ ਮਿਲ ਰਿਹਾ?
ਠੀਕ ਹੈ ਰਿਸਪੌਂਸ। ਬੇਸਿਕਲੀ ਮੇਰੀਆਂ ਦੋ ਤਿੰਨ ਵੀਡੀਓ ਹੋਰ ਵੀ ਪਈਆਂ ਸੀ ਆਪਣਾ ਇੰਸਟਾਗ੍ਰਾਮ ਤੇ, ਤੇ ਰਿਸਪੌਂਸ ਵਧੀਆ ਆ ਰਿਹਾ। ਅੰਮ੍ਰਿਤਸਰ ਦੇ ਲੋਕ ਰਿਸਪੌਂਸ ਦੇ ਰਹੇ ਆ ਬੇਸਿਕਲੀ।
ਕੀ ਕਹਿਣਾ ਚਾਹੋਗੇ ਹੋਰ ਜਨਤਾ ਨੂੰ, ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ ਜਦੋਂ ਕੰਮ ਸਟਾਰਟ ਕਰੀਏ, ਕੁਛ ਚੰਗੀਆਂ ਚੀਜ਼ਾਂ ਨਾਲ ਕੁਛ ਮੁਸ਼ਕਲਾਂ ਵੀ ਆਉਂਦੀਆਂ ਨੇ ਜਿਹਦਾ ਸਾਹਮਣਾ ਕਰਨਾ ਪੈਂਦਾ, ਤਾਂ ਕੁਛ ਦਿੱਕਤਾਂ ਵੀ ਹੋ ਸਕਦੀਆਂ ਨੇ ਕਿ ਜਾਂ ਹਾਲੇ ਕਸਟਮਰ ਨਹੀਂ ਪ੍ਰੋਪਰ ਆ ਰਿਹਾ ਜਾਂ ਕਿਸੇ ਹੋਰ ਤਰ੍ਹਾਂ ਦੀ ਤੰਗੀ।
ਨਹੀਂ, ਕਸਟਮਰ ਤੇ ਜਿੰਨੇ ਲੱਸੀ ਪੀਣੀ ਆ ਉਹ ਬੇਸਿਕਲੀ ਮੇਰੇ ਕੋਲ ਆ ਹੀ ਰਿਹਾ ਹੈ ਕਸਟਮਰ, ਤੇ ਦਿੱਕਤ ਇਹੀ ਹੈ ਕਿ ਹਜੇ ਥੋੜ੍ਹਾ ਬਾਹਰ ਹੈਗਾ, ਥੋੜ੍ਹਾ ਸਟਾਰਟਅਪ ਛੋਟਾ ਹੈਗਾ, ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਬਟ ਹੌਲੀ ਹੌਲੀ ਉਹ ਵੀ ਸੈੱਟ ਹੋ ਜਾਊਗਾ। ਉਹਨੂੰ ਵੀ ਥੋੜ੍ਹੀ ਜਿਹੀ ਆਪਾਂ ਇੱਕ ਛੋਟੀ ਰੇਹੜੀ ਲੈ ਲਾਂਗੇ ਤੇ ਫਿਰ ਉੱਤੇ ਸਟਾਰਟ ਕਰਿਆ ਕਰਾਂਗੇ।
ਤਾਂ ਹੋਰ ਗ- ਜਦੋਂ ਇਹਦਾ ਰੇਟ ਕੀ ਰੱਖਿਆ? ਕਿਉਂਕਿ ਆਮ ਰੈਸਟੋਰੈਂਟ ਦੀ ਜੇਕਰ ਗੱਲ ਕਰੀਏ, ਉੱਥੋਂ ਸੌ ਤੋਂ ਡੇਢ ਸੌ ਰੁਪਏ ਤੱਕ ਨੂੰ ਗਲਾਸ ਪਹੁੰਚ ਹੀ ਜਾਂਦਾ ਕਿਸੇ ਵੀ ਆਪਾਂ ਤਰੀਕੇ ਦਾ ਪੀ ਲਈਏ। ਤੁਹਾਡੇ ਵੱਲੋਂ ਕੀ ਕੋਸਟ ਰੱਖੀ ਗਈ ਹੈ? ਕਿਉਂਕਿ ਗਰਮੀਆਂ ਦੇ ਹਿਸਾਬ ਨਾਲ ਮੌਸਮ ਜਦੋਂ ਸੀਜ਼ਨ ਹੋਵੇ, ਹਰ ਕੋਈ ਚਾਹੁੰਦਾ ਕਮਾਈ ਵੱਧ ਕੀਤੀ ਜਾਵੇ। ਤੁਸੀਂ ਕੀ ਰੇਟ ਰੱਖਿਆ?
ਮੈਂ ਬੇਸਿਕਲੀ ਤੀਹ ਰੁਪਏ ਰੱਖਿਆ ਇਹਦਾ ਗਲਾਸ ਦਾ ਨਾ, ਇਹ ਗਲਾਸ ਦਾ ਰੇਟ ਤੀਹ ਰੁਪਏ ਰੱਖਿਆ ਮੈਂ। ਆ ਤੁਹਾਨੂੰ ਦਿਖਾ ਦਿਖਾ ਦੇਣਾ ਮੈਂ ਗਲਾਸ ਨਾ।
ਤਾਂ ਦੇਖ ਸਕਦੇ ਜੇ ਕਿ ਗਲਾਸ ਜਿਹੜਾ ਕਿੱਥੇ ਕੁਦਰਤੀ ਚੀਜ਼ਾਂ ਦੀ ਗੱਲ ਕਰੀਏ ਉਹਦੇ ਨਾਲ ਤਿਆਰ ਕੀਤਾ ਜਾਂਦਾ। ਚਾਟੀ ਚਾਟੀ ਦੀ ਲੱਸੀ ਕਾਫੀ ਮਸ਼ਹੂਰ ਹੁੰਦੀ ਹੈ, ਪਰ ਇੱਥੇ ਚਾਟੀ ਦੀ ਲੱਸੀ ਦੇ ਨਾਲ ਨਾਲ ਜਿਹੜੇ ਵਿੱਚ ਅੰਬ ਦਾ ਫਲੇਵਰ ਨਾਲ ਦਿੱਤਾ ਜਾ ਰਿਹਾ, ਲੋਕਾਂ ਨੂੰ ਗਰਮੀ ਤੋਂ ਰਾਹਤ ਪੂਰੀ ਦਿੱਤੀ ਜਾ ਰਹੀ ਹੈ। ਤਾਂ ਗਲਾਸ ਦੀਆਂ ਤਸਵੀਰਾਂ ਦੇਖ ਸਕਦੇ ਜੇ ਕਿ ਇੱਕ ਗਲਾਸ ਜਿਹੜਾ ਇੱਥੇ।
ਕਲਾਸ ਤਿਆਰ ਕੀਤਾ ਜਾ ਰਿਹਾ ਨੌਜਵਾਨ ਵੱਲੋਂ। ਉੱਤੋਂ ਸਭ ਤੋਂ ਵੱਡੀ ਜਿਹੜੀ ਗੱਲ ਹੈ ਗ੍ਰੈਜੂਏਟ ਦੀ, ਜਿੱਥੇ ਨੌਜਵਾਨ ਕੰਮ ਕਰਨ ਤੋਂ ਸੰਗਦਾ ਪਿਆ, ਪੰਜਾਬ ਦੀ ਪੀੜ੍ਹੀ ਜਿਹੜੀ ਕੰਮ ਕਰਕੇ ਖੁਸ਼ ਨਹੀਂ ਹੈ, ਬਹਾਨੇਬਾਜ਼ੀ ਲਾਉਂਦੀ ਹੈ ਕਿ ਰੁਜ਼ਗਾਰ ਨਹੀਂ ਹੈ, ਪਰ ਉੱਥੇ ਹੀ ਇਹ ਨੌਜਵਾਨ ਹੈ ਬੀਬੀਏ ਕਰਨ ਤੋਂ ਬਾਅਦ, ਗ੍ਰੈਜੂਏਟ ਹੋਣ ਤੋਂ ਬਾਅਦ ਵੀ ਇੱਕ ਸੜਕ ਦੇ ਕਿਨਾਰੇ ਤੇ ਜਿਹੜਾ ਆਪਣੀ ਕਾਰਟ ਲਗਾ ਕੇ ਇੱਥੇ ਇੱਕ ਮਿਸਾਲ ਕਾਇਮ ਕਰ ਰਿਹਾ ਉਹਨਾਂ ਨੌਜਵਾਨਾਂ ਲਈ ਜੋ ਨਸ਼ੇ ਦੇ ਵਿੱਚ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਕੰਮ ਤੋਂ ਬਹਾਨੇਬਾਜ਼ੀ ਕਰ ਰਹੇ ਨੇ। ਤਾਂ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ ਤੁਹਾਡੇ ਨਾਲ ਜਲਦੀ ਰੂਬਰੂ ਹੋਵਾਂਗੇ। ਇਸ ਦੇ ਨਾਲ ਹੀ ਦੋ ਮੈਨੂੰ ਇਜਾਜ਼ਤ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.